ਮੈਂ ਇੱਥੇ ਨਾ PPR mall third floor ਤੇ ਕੰਮ ਕਰਦਾ, Web Booster company ਦੇ ਨਾਮ ਤੋਂ ਆ, ਠੀਕ ਹੈ ਜੀ। ਤੇ ਮੈਨੇਜਰ ਜਿਹੜੇ ਹੈਗੇ ਨੇ ਨਾ, ਉਹਨਾਂ ਨੇ ਮੈਨੂੰ ਬਿਨਾਂ ਦੱਸੇ ਕੰਮ ਤੋਂ ਕੱਢਤਾ ਵਾ, ਠੀਕ ਹੈ ਜੀ। ਮੇਰੇ ਫਾਦਰ ਨਹੀਂ ਹੈਗੇ, ਮੇਰਾ ਘਰ ਮੇਰੇ ਸਿਰੋਂ ਹੀ ਚੱਲਦਾ ਵਾ, ਠੀਕ ਹੈ ਜੀ। ਤੇ ਉਹਨਾਂ ਨੇ ਬਿਨਾਂ ਦੱਸੇ ਮੈਨੂੰ ਕੱਢਤਾ। ਕਿਉਂ ਕੱਢਿਆ? ਕਿ ਮੈਂ ਬਿਨਾਂ ਦੱਸੇ ਛੁੱਟੀ ਕਰ ਲਈ ਆ, ਜਦ ਕਿ ਮੈਂ HR madam ਨੂੰ ਦੱਸਿਆ ਵਾ ਕਿ ਮੈਨੂੰ 3 ਦਿਨ ਹੋ ਗਏ ਨੇ ਦੱਸਦੇ ਹੋਏ ਕਿ ਮੈਂ ਛੁੱਟੀ ਕਰਨੀ ਆ, ਤੇ ਇਹਨਾਂ ਨੇ ਮੈਨੂੰ ਬਿਨਾਂ ਕੋਈ ਨੋਟਿਸ ਦਿੱਤੇ ਸਿੱਧਾ ਹੀ ਮੈਨੂੰ ਟਰਮੀਨੇਸ਼ਨ ਲੈਟਰ ਦੇ ਦਿੱਤਾ ਵਾ। ਹੁਣ ਭਾਜੀ ਮੇਰੀ 15 ਦਿਨ ਦੀ Salary ਰੋਕ ਕੇ ਰੱਖੀ ਏ। ਮੇਰਾ ਤੇ ਭਾਜੀ ਮਹੀਨਾ ਖਰਾਬ ਆ, ਮੇਰਾ ਘਰ ਮੇਰੇ ਸਿਰੋਂ ਚੱਲਦਾ ਵਾ ਭਾਜੀ।
ਕਿੰਨੇ ਸਮੇਂ ਤੋਂ ਤੁਸੀਂ ਕੰਮ ਕਰਦੇ ਸੀ? ਸਾਰਾ ਮਾਮਲਾ ਤੋਂ ਦੱਸੋ ਦਰਸ਼ਕਾਂ ਨੂੰ, ਹੈ ਕੀ ਹੈ?
ਭਾਜੀ ਮੈਨੂੰ 7 ਮਹੀਨੇ ਹੋ ਗਏ ਇੱਥੇ ਕੰਮ ਕਰਦਿਆਂ ਨੂੰ। ਜੇ ਮੈਂ ਛੁੱਟੀ ਕੀਤੀ ਭਾਜੀ, ਮੈਂ ਦੱਸ ਕੇ ਕੀਤੀ ਆ।
ਕੀ ਨਾਮ ਕੀ ਕੰਪਨੀ ਦਾ?
Web Booster ਨਾਮ ਹੈ ਜੀ।
ਜੀ, ਕਿੱਥੇ ਹੈ ਜੀ ਇਹ?
ਸਿਕਿਉਰਿਟੀ ਦਾ ਕੰਮ ਆ ਭਾਜੀ ਇੱਥੇ, ਠੀਕ ਹੈ ਜੀ। ਕੈਨੇਡੀਅਨ ਸਿਕਿਉਰਿਟੀ ਪ੍ਰੋਵਾਈਡ ਕਰਦੇ ਨੇ ਇੱਥੇ, ਤੇ ਉਹ ਕੰਮ ਆ ਸਾਰਾ। ਪਰ ਇਹਨਾਂ ਨੇ ਭਾਜੀ ਮੇਰੇ ਨਾਲ ਬਹੁਤ ਧੱਕਾ ਕੀਤਾ ਵਾ, ਠੀਕ ਹੈ, ਮੈਨੂੰ ਬਿਨਾਂ ਦੱਸੇ। ਸਿਰਫ ਇੱਕ ਕਾਰਨ ਕੀ ਹੈ ਕਿ ਮੈਂ ਇਹਨਾਂ ਨੂੰ, ਮੈਨੇਜਰ ਨੂੰ ਨਹੀਂ ਦੱਸਿਆ ਕਿ ਮੈਂ ਛੁੱਟੀ ਕਰਨੀ, ਪਰ ਮੈਂ HR ਨੂੰ ਜ਼ਰੂਰ ਦੱਸਿਆ ਕਿ ਮੈਂ ਛੁੱਟੀ ਕਰਨੀ। ਕੋਈ ਵੈਲਿਡ ਰੀਜ਼ਨ ਨਹੀਂ ਹੈਗਾ, ਮੈਨੂੰ ਇਹਨਾਂ ਨੇ ਕੰਮ ਤੋਂ ਕੱਢਤਾ ਵਾ, ਠੀਕ ਹੈ। ਮੇਰਾ ਘਰ ਦਾ ਖਰਚਾ ਮੇਰੇ ਸਿਰੋਂ ਚੱਲਦਾ ਭਾਜੀ।
ਅੱਜ ਘਰੋਂ ਤੁਸੀਂ ਕੰਮ ਤੇ ਆਏ ਸੀਗੇ ਇੱਥੇ?
ਨਹੀਂ ਭਾਜੀ, ਅੱਜ ਮੈਂ ਛੁੱਟੀ ਕੀਤੀ ਸੀਗੀ ਜੀ, ਠੀਕ ਹੈ ਜੀ। ਤੇ ਮੈਨੂੰ ਸਵੇਰੇ ਇਹਨਾਂ ਨੇ ਟਰਮੀਨੇਸ਼ਨ ਲੈਟਰ ਭੇਜਤਾ WhatsApp ਦੇ ਉੱਤੇ। ਅਗਰ ਮੈਂ ਤੁਹਾਨੂੰ ਇਹਦੀ ਫੋਟੋਆਂ 'ਚ ਦਿਖਾ ਦੇਣਾ।
ਤੁਹਾਡੀ ਇੱਕੋ ਛੁੱਟੀ ਨੇ ਤੁਹਾਨੂੰ ਇਦਾਂ ਦਾ ਮਤਲਬ ਕੰਮ ਤੋਂ ਹੀ ਕਢਾਤਾ? ਇੱਕ ਛੁੱਟੀ ਕੀਤੀ ਤੁਸੀਂ? ਨਹੀਂ, ਛੁੱਟੀ ਜਿਹੜੀ ਤੁਸੀਂ ਛੁੱਟੀ ਕੀਤੀ, ਕਿਸ ਕਾਰਨ ਤੋਂ ਕੀਤੀ ਸੀ? ਕੀ ਪ੍ਰੋਬਲਮ ਕੀ ਸੀ?
ਪਰਸਨਲ ਕੰਮ ਸੀਗਾ ਜੀ ਘਰ ਦਾ। ਹਰ ਕਿਸੇ ਨੂੰ ਹੁੰਦਾ ਜੀ, ਦੇਖੋ ਹਰ ਕੋਈ job ਕਰਦਾ ਵਾ, ਹਰ ਕਿਸੇ ਨੂੰ ਪਰਸਨਲ ਕੰਮ ਹੁੰਦਾ ਜੀ। ਹਾਂਜੀ, ਠੀਕ ਹੈ ਜੀ। ਤੇ ਮੈਂ ਇਹਨਾਂ ਨੂੰ ਇਹ ਵੀ ਨਹੀਂ ਕਿ ਭਾਜੀ ਬਿਨਾਂ ਦੱਸੇ ਮੈਂ ਛੁੱਟੀ ਕੀਤੀ ਆ। ਮੈਂ HR madam ਨੂੰ ਦੱਸਿਆ ਕਿ 3 ਦਿਨ ਹੋ ਗਏ ਆ ਮੈਨੂੰ ਛੁੱਟੀ ਮੈਂ ਲੈਣੀ ਆ, ਮੈਂ ਲੈਣੀ ਆ, ਮੈਂ ਕੋਈ ਕੰਮ ਜਾਣਾ ਵਾ, ਠੀਕ ਹੈ ਜੀ। ਪਰ ਇਹ ਭਾਜੀ ਕੋਈ ਕਾਰਨ ਨਹੀਂ ਹੁੰਦਾ ਕਿ ਛੁੱਟੀ ਕੀਤੀ ਤੇ ਇਹਨਾਂ ਨੇ ਕੰਮ ਤੋਂ ਕੱਢਤਾ।
ਕੌਣ ਮੈਨੇਜਰ ਕੌਣ ਆ ਤੁਹਾਡਾ? ਕੀ ਨਾਮ ਆ ਉਹਦਾ?
ਗੁਰਪ੍ਰੀਤ ਸਿੰਘ ਨਾਮ ਹੈ ਜੀ ਉਹਨਾਂ ਦਾ, ਉਹ ਭੋਗਪੁਰ ਦਾ ਰਹਿਣ ਵਾਲਾ ਜੀ।
ਗੱਲ ਕਰ ਸਕਦੇ?
ਹਾਂਜੀ, ਹਾਂਜੀ ਭਾਜੀ, ਮੈਨੂੰ ਪਹਿਲਾਂ ਵੀ ਫੋਨ ਆਏ, ਮੈਂ ਹੁਣ ਵੀ ਦੁਬਾਰਾ।
ਤੁਹਾਡਾ ਕਿੰਨਾ Salary ਪੈਕੇਜ ਸੀਗਾ ਇੱਥੇ? ਕਿੰਨੀ ਦੇਰ ਤੋਂ ਕੰਮ ਕਰ ਰਹੇ ਹੋ?
ਠੀਕ ਹੈ ਭਾਜੀ, ਪਹਿਲਾਂ ਮੈਂ 12 ਘੰਟੇ ਕਰਦਾ ਸੀਗਾ ਜੀ, ਤੇ ਉਦੋਂ ਮੇਰਾ 18,000 ਰੁਪਿਆ ਸੀਗਾ ਜੀ। ਹੁਣ ਮੈਂ 11 ਘੰਟੇ ਕਰਦਾ ਤੇ ਮੇਰਾ 16,000 ਰੁਪਿਆ ਜੀ।
ਵੀ ਕੱਟ ਹੁੰਦਾ ਕੋਈ?
PF ਨਹੀਂ ਹੈ, ਉਹ ESI ਕੱਟ ਹੁੰਦਾ ਭਾਜੀ।
ਤੁਸੀਂ ਕਿੱਥੇ ਰਹਿਣ ਵਾਲੇ ਹੋ?
ਮੈਂ ਭਾਜੀ ਬਸਤੀ ਸ਼ੇਖ ਦਾ।
ਕਿੰਨੇ ਸਮੇਂ ਤੋਂ ਇੱਥੇ ਕੰਮ ਕਰ ਰਹੇ ਹੋ?
7 ਮਹੀਨੇ ਹੋ ਗਏ ਭਾਜੀ। ਆ ਮੈਨੂੰ ਗੁਰਪ੍ਰੀਤ ਦਾ ਮੈਨੇਜਰ ਦਾ ਹੀ ਫੋਨ ਆ ਗਿਆ।
ਕਰੋ। ਸੋ ਦੇ ਵਿੱਚ ਮੈਨੇਜਰ ਦਾ ਵੀ ਜਿਹੜਾ ਫੋਨ ਆ ਗਿਆ। ਸੋ ਦੱਸ ਦਈਏ ਤਸਵੀਰਾਂ ਇਸ ਵੇਲੇ ਤੁਹਾਨੂੰ ਜਿਹੜੀਆਂ jalandhar ਦੇ PPR market ਦੇ ਸਾਂਝੇ ਕਰ ਰਹੇ, ਜਿੱਥੇ ਕਿ ਮੈਨੇਜਰ ਦਾ ਵੀ ਫੋਨ ਆ ਗਿਆ।
ਆ ਭਾਈ, ਇਹ ਵਿੱਚ ਮੈਨੇਜਰ ਦਾ ਫੋਨ ਆ ਰਿਹਾ, ਸਾਰੀ ਮੀਡੀਆ ਮੇਰੇ ਨਾਲ ਆ। ਹਾਂਜੀ ਭਾਈ, ਦੱਸੋ ਦੀ Salary.
ਸਰ, ਇਹ ਲੜਕਾ ਤੁਹਾਡੇ ਤੇ ਐਲੀਗੇਸ਼ਨ ਲਗਾਉਂਦਾ ਕਿ ਜਿਹੜੀ ਮੇਰੀ Salary ਹੈ ਮੈਨੂੰ ਦਿੱਤੀ ਨਹੀਂ ਗਈ, ਇੱਕ ਮੈਂ ਛੁੱਟੀ ਕੀਤੀ ਸੀ, ਉਹਦਾ ਜਿਹੜਾ ਖਮਿਆਜਾ ਕਹਿੰਦਾ ਮੈਨੂੰ ਭੁਗਤਣਾ ਪੈ ਰਿਹਾ ਤੇ ਮੈਨੂੰ ਨਾ ਟਰਮੀਨੇਸ਼ਨ ਲੈਟਰ ਜਿਹੜਾ ਦੇ ਦਿੱਤਾ ਜੀ। ਕੀ ਗੱਲਬਾਤ ਕੀ ਹੈ ਸਰ?
ਸਰ, ਗੱਲਬਾਤ ਇੱਦਾਂ ਹੈ ਸਰ, ਹਰ ਕੰਪਨੀ ਦੀ ਆਪਣੀ ਆਪਣੀ ਪਾਲਿਸੀ ਹੁੰਦੀ ਹੈ।
ਹਾਂਜੀ। ਨਹੀਂ ਸਰ, ਇੱਕ ਬੰਦਾ ਤੁਹਾਡੇ ਕੋਲੋਂ 7 ਮਹੀਨਿਆਂ ਤੋਂ ਕੰਮ ਕਰ ਰਿਹਾ, ਤੁਸੀਂ ਉਹਨੂੰ ਇੱਕਦਮ ਕਿੱਦਾਂ ਕੱਢ ਸਕਦੇ ਹੋ? ਕੀ ਇਦਾਂ ਦਾ ਕਾਰਨ ਰਿਹਾ ਜਿਹੜਾ 7 ਮਹੀਨੇ ਉਹਨੂੰ ਤੁਹਾਡੀ ਕੰਪਨੀ ਨੇ ਉਹਨੇ ਕੰਮ ਕੀਤਾ, ਤੁਸੀਂ ਯਕਦਮ ਹੀ ਉਹਨੂੰ ਕੰਮ ਤੋਂ ਕੱਢ ਦਿੱਤਾ?
ਸਰ, ਯਕਦਮ ਨਹੀਂ ਕੱਢਿਆ, ਆਲਰੇਡੀ ਬਹੁਤ ਵਾਰਨਿੰਗ ਦਿੱਤੀ ਹੋਈ ਹੈ।
ਮੈਨੂੰ ਕੋਈ ਵਾਰਨਿੰਗ ਦਿੱਤੀ ਨਹੀਂ ਭਾਜੀ।
ਇੱਕ ਮਿੰਟ ਭਾਜੀ। ਅੱਛਾ ਜੀ, ਕਿਹੜੀ ਵਾਰਨਿੰਗ ਜਿਹੜੀ ਸਰ, ਜਿਹੜੀ ਲਿਖਤੀ ਰੂਪ ਤੇ ਜਾਂ ਲਿਖਤੀ ਪੜਤੀ ਕੋਈ ਦਿੱਤੀ ਸੀ ਇਹਨਾਂ ਨੂੰ ਕੋਈ ਵਾਰਨਿੰਗ ਤੁਸੀਂ ਪਹਿਲਾਂ?
ਸਾਰਿਆਂ ਦੇ ਵਿੱਚ ਆਡੀਓ ਰਿਕਾਰਡ ਹੈ, ਅਸੀਂ ਤੁਹਾਨੂੰ ਫੁਟੇਜ ਦੇ ਦਾਂਗੇ। ਜਦੋਂ ਤੁਹਾਡਾ ਬੰਦਾ ਆਉਂਦਾ, ਕਿੰਨੇ ਵਜੇ ਆਉਂਦਾ, ਰੋਜ਼ ਲੇਟ ਆਉਂਦਾ ਹੈ, ਰੋਜ਼ ਬਿਨਾਂ ਦੱਸੇ ਹਰ ਮਹੀਨੇ ਛੁੱਟੀ ਕਰ ਲੈਂਦਾ, ਸਾਰਾ ਰਿਕਾਰਡਸ ਹੈਗਾ ਸਾਡੇ ਕੈਮਰੇ ਦੀ ਫੁਟੇਜਸ ਹੈ, ਅਸੀਂ ਤੁਹਾਨੂੰ ਪ੍ਰੋਵਾਈਡ ਕਰ ਦਿੰਦੇ ਹਾਂ, ਤੁਸੀਂ ਉਹ ਵੀ ਆਪਣੇ ਇਹਦੇ ਫੁਟੇਜ ਦੇ ਵਿੱਚ ਐਡ ਕਰ ਲਿਓ।
ਭਾਈ, ਇਹ ਸਰਦਾਰ ਜੀ ਝੂਠ ਬੋਲਦੇ ਵੀ ਦਾ ਮਤਲਬ।
ਹਾਂਜੀ ਸਰ।
ਭਾਈ, ਉਹ ਕਹਿੰਦੇ ਝੂਠ ਬੋਲਦੇ।
ਸਰ ਜੀ, ਮੈਂ ਕੋ ਝੂਠ ਬੋਲਣਾ?
ਸਰ, ਤੁਸੀਂ ਕਿੱਥੇ ਹੋ ਜੀ ਇਸ ਟਾਈਮ? ਸਰ, ਇੱਕ ਮਿੰਟ, ਗੁਰਪ੍ਰੀਤ ਜੀ, ਤੁਸੀਂ ਇਸ ਟਾਈਮ ਕਿੱਥੇ ਹੋ?
ਸਰ, ਮੈਂ ਗੁਰਦਾਸਪੁਰ ਹਾਂ, ਮੈਂ ਆਉਣਾ ਹੈ ਸਰ, ਮੈਂ ਪਹੁੰਚਦਾ।
ਨਹੀਂ, ਤੁਹਾਡੇ ਕੋਈ ਸਟਾਫ ਦਾ ਬੰਦਾ ਆਪਣਾ ਪੱਖ ਦੇ ਸਕਦਾ ਜੀ? ਆਪਾਂ ਇੱਥੇ ਹੀ ਖੜੇ ਆ, ਤੁਹਾਡੇ ਦਫ਼ਤਰ ਦੇ ਥੱਲੇ ਖੜੇ ਆ ਜੀ, ਨੀਚੇ ਖੜੇ ਨੇ ਜਿੱਥੇ ਇਹ ਭਾਜੀ ਹੁਣੀ ਖੜੇ ਆ। ਇਹਨਾਂ ਦਾ ਇਲਜ਼ਾਮ ਹੈ ਕਿ ਮੇਰੀ ਜਿਹੜੀ Salary ਨਹੀਂ ਦਿੱਤੀ ਜਾ ਰਹੀ ਔਰ ਮੈਨੂੰ ਜਿਹੜਾ ਤੰਗ ਕੀਤਾ ਜਾ ਰਿਹਾ। ਮੇਰੀ 15 ਦਿਨ ਕਹਿੰਦੇ ਤਨਖਾਹ ਵੀ ਰੱਖ ਲਈ ਕੰਪਨੀ ਨੇ। ਮੈਂ 7 ਮਹੀਨੇ ਮਿਹਨਤ ਕੀਤੀ, ਕੰਪਨੀ ਲਈ ਕੰਮ ਕੀਤਾ ਔਰ ਕਹਿੰਦੇ ਮੇਰੇ ਪਰਿਵਾਰ।
ਮੈਂ ਤਾਂ ਮਨਾ ਕੀਤਾ ਕਿ ਨਹੀਂ ਪਾਣੀ।
ਹਾਂਜੀ।
ਮੈਂ ਤਾਂ ਹੁਣ ਮੈਂ ਕਿਹਾ, ਮੈਂ ਤਾਂ ਮਨਾ ਹੀ ਨਹੀਂ ਕੀਤਾ ਕਦੀ ਨਹੀਂ ਪਾਣੀ ਆਈ ਜਿਹੜੇ ਦਿਨ ਲੱਗੇ।
ਭਾਜੀ, ਇਹ ਝੂਠ ਬੋਲਦੇ। ਮੈਂ ਹੁਣੇ ਅਜੇ ਗੱਲ ਕੀਤੀ ਸੀ ਫੋਨ ਤੇ, ਤੇ ਇਹਨਾਂ ਨੇ ਮੈਨੂੰ ਸਿੱਧੀ ਧਮਕੀ ਲਾਈ ਸੀ ਕਿ ਜੋ ਹੁੰਦਾ ਤੁਹਾਡੇ ਤੋਂ ਕਰ ਲਓ।
ਨਹੀਂ, ਉਹ ਚੀਜ਼ ਦੀ ਕੋਡਿੰਗ ਹੈਗੀ ਕੋਈ?
ਨਹੀਂ, ਧਮਕੀ ਤੁਹਾਨੂੰ ਕਿ ਧਮਕੀ ਕਿਹਨੇ ਲਾਈ?
ਰਿਕਾਰਡਿੰਗ ਨਹੀਂ ਹੈਗੀ ਭਾਜੀ।
ਇੱਕ ਮਿੰਟ, ਇੱਕ ਮਿੰਟ, ਫੋਨ ਔਨ ਹੀ ਰਹਿਣ ਦਿਓ, ਫੋਨ ਔਨ ਹੀ ਰਹਿਣ ਦਿਓ।
ਗੁਰਪ੍ਰੀਤ, ਠੀਕ ਹੈ, ਗੁਰਪ੍ਰੀਤ ਜੀ ਨੇ, ਤੇ ਗੁਰਪ੍ਰੀਤ ਜੀ ਨੇ ਧਮਕੀ ਲਾਈ ਸੀ ਮੈਨੂੰ ਕਿ ਮੈਂ ਤਨਖਾਹ ਨਹੀਂ ਦੇਣੀ, ਜੋ ਹੁੰਦਾ ਤੁਹਾਡੇ ਤੋਂ ਕਰ ਲਿਓ।
ਗੁਰਪ੍ਰੀਤ ਜੀ, ਫੋਨ ਕੱਢ। ਸਰ, ਤੁਹਾਡੇ ਵੱਲੋਂ ਕੋਈ ਧਮਕੀ ਵੀ ਦਿੱਤੀ ਗਈ ਇਹਨਾਂ ਨੂੰ ਜੀ? ਇੱਕ ਮਿੰਟ ਸਰ, ਤੁਹਾਡੇ ਵੱਲੋਂ ਕੋਈ ਧਮਕੀ ਵੀ ਦਿੱਤੀ ਗਈ ਇਹਨਾਂ ਨੂੰ?
ਸਪੀਕਰ ਤੇ ਕਰ ਲਓ ਨਾ। ਭਾਜੀ, ਕੱਟ ਦਿੱਤਾ ਫੋਨ ਉਹਨਾਂ ਨੇ, ਫੋਨ ਕੱਟਤਾ ਜੀ।
ਸਪੀਕਰ ਕਰੋ ਭਾਜੀ। ਕੱਟਦਾ ਫੋਨ, ਕੱਟਤਾ। ਨਹੀਂ, ਇਹ ਜਿਹੜੇ ਗੁਰਪ੍ਰੀਤ, ਇਹ ਵਿਅਕਤੀ ਕੌਣ ਆ?
ਇਹ ਮੈਨੇਜਰ ਹੈ ਜੀ ਇੱਥੋਂ ਦੇ।
ਇੱਥੇ ਦਾ ਮੈਨੇਜਰ ਆ?
ਹਾਂਜੀ।
ਨਹੀਂ, ਇਹ ਕਰਤਾ ਧਰਤਾ ਇੱਥੇ ਦਾ?
ਇੱਥੇ ਜਿਹੜੇ ਸਾਡੇ ਓਨਰ ਨੇ, ਉਹ ਬਾਹਰ ਹੈਗੇ ਜੀ ਕੈਨੇਡਾ। ਠੀਕ ਹੈ, ਮਤਲਬ ਜਿਹੜਾ ਆਪਣਾ ਇੱਥੇ ਸਟਾਫ ਨਾਲ ਹੋਲਡ ਕਰਦਾ ਵਾ, ਉਹ ਮੈਨੇਜਰ ਇੱਥੋਂ ਦਾ ਵਾ।
ਹੂੰ
ਠੀਕ ਹੈ ਜੀ, ਇਹ ਭੋਗਪੁਰ ਰਹਿੰਦਾ ਵਾ। ਇਹ ਹੁਣ ਤੁਹਾਡੇ ਸਾਹਮਣੇ ਆ ਝੂਠ ਬੋਲਦਾ ਪਿਆ ਸਾਰਾ ਸਾਲ ਕਿ ਮੈਂ
ਉਹ ਕਹਿੰਦਾ ਮੈਂ ਤਾਂ ਮਨਾ ਨਹੀਂ ਕਦੀ ਕਦੀ ਕੀਤਾ ਪੈਸੇ ਨੂੰ।
ਕਹਿੰਦਾ ਭਾਜੀ ਮੇਰੇ ਤੋਂ ਅਗਰ ਮੇਰੇ ਨਾਲ ਸੀਗਾ ਜੀ ਮੁੰਡਾ, ਉਹਨੂੰ ਵੀ ਇਹਨਾਂ ਨੇ ਕਿਹਾ ਸੀਗਾ ਕਿ ਸਵੇਰੇ ਧਮਕੀ ਦਿੱਤੀ ਸੀਗੀ।
ਭਾਈ, ਤੁਸੀਂ ਇਕੱਲੇ, ਹੋਰ ਵੀ ਆਪਣੇ ਨਾਲ ਕੋਈ ਮੁੰਡਾ? ਬੁਲਾਓ, ਕਿੱਥੇ ਆ?
ਉਹ ਦੇਖੋ ਜੀ ਭਾਜੀ, ਉਹ ਵਿਚਾਰਾ ਹਿਮਾਚਲ ਤੋਂ ਆਇਆ, ਉਹ ਡਰਦਾ ਆਪਣੀ ਨੌਕਰੀ ਤੋਂ ਭਾਜੀ ਦੌੜ ਗਿਆ ਵਾ।
ਇੱਕ ਚੀਜ਼ ਹੈ ਭਾਜੀ, ਜਿਹੜੀ ਗੱਲਾਂ ਉਹਨਾਂ ਨੇ ਕੀਤੀਆਂ ਤੁਹਾਡੇ ਸਾਹਮਣੇ ਕੀਤੀਆਂ, ਤੁਸੀਂ ਤੁਹਾਡੇ ਫੋਨ ਤੇ ਫੋਨ ਆਇਆ ਉਹਨਾਂ ਦਾ ਨਾ, ਉਹ ਇਹ ਗੱਲ ਕਹਿੰਦੇ ਕਿ ਮੈਂ ਜਿਹੜਾ ਇਹਨਾਂ ਨੂੰ ਪਹਿਲੇ ਵੀ ਕਈ ਵਾਰ ਵਾਰਨਿੰਗ ਦਿੱਤੀਆਂ, ਕਈ ਵਾਰ ਮੇਰੀ ਪਹਿਲਾਂ ਵੀ ਕਹਿੰਦੇ ਇਸ ਰਿਗਾਰਡਿੰਗ ਹੁੰਦੀ ਸੀ, ਤੁਸੀਂ ਕਹਿੰਦੇ ਪਹਿਲੀ ਵਾਰੀ ਚ ਕੱਢਤਾ।
ਹਾਂਜੀ ਭਾਜੀ, ਹਾਂਜੀ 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 ਭਾਜੀ। ਭਾਜੀ, ਮੈਨੂੰ ਕੋਈ ਵਾਰਨਿੰਗ ਨਹੀਂ ਭਾਜੀ, ਮੈਨੂੰ ਕੋਈ ਵਾਰਨਿੰਗ ਨਹੀਂ ਦਿੱਤੀ ਇੱਦਾਂ ਦੀ ਕਿ ਮੈਨੂੰ ਕੱਢ ਦੇਣਾ ਵਾ ਕੰਮ ਦੇ ਉੱਤੋਂ ਇੱਦਾਂ ਦਾ। ਠੀਕ ਹੈ ਭਾਜੀ, ਮੈਂ ਲੇਟ ਆਇਆ ਵਾਂ ਤੇ ਲੇਟ ਆਉਣ ਦੇ ਭਾਜੀ ਪੈਸੇ ਵੀ ਕੱਟਦੇ ਆਏ। ਠੀਕ ਹੈ, ਜਾਂ ਤਾਂ ਹੋਵੇ ਭਾਜੀ ਮੈਂ ਉਹਨਾਂ ਨੂੰ ਪੈਸੇ ਨਹੀਂ ਕਟਾਉਂਦਾ। ਠੀਕ ਹੈ ਜੀ, ਆਪਣੀ ਇੱਕ ਸ਼ਾਰਟ ਲੀਵ ਹੁੰਦੀ ਹੈ ਜੀ।
ਕਰੋ ਤੁਸੀਂ ਗੱਲ ਤਾਂ ਕਰੋ, ਫੋਨ ਤਾਂ ਕਰੋ ਤੁਸੀਂ।
ਕਿੰਨੇ ਕਿੰਨੇ ਪੈਸੇ ਕੱਟੇ ਤੁਹਾਡੇ?
ਭਾਜੀ, ਫੋਨ ਕੱਟ ਦੇ।
ਤੁਸੀਂ ਲੇਟ ਆਉਂਦੇ, ਕਿੰਨੇ ਪੈਸੇ ਤੁਹਾਡੇ ਕੱਟੇ ਜਾਂਦੇ ਆ?
ਠੀਕ ਹੈ ਜੀ, ਮੇਰਾ 200 ਰੁਪਇਆ ਕੱਟਿਆ ਜਾਂਦਾ ਜੀ ਅਗਰ ਮੈਂ ਲੇਟ ਆਉਣਾ ਜੀਗਾ। ਠੀਕ ਹੈ ਜੀ।
ਤਨਖਾਹ ਕਿੰਨੀ ਸੀਗੀ ਤੁਹਾਡੀ?
ਮੇਰੀ ਜੇ ਮੈਂ 12 ਘੰਟੇ ਜਦੋਂ ਕਰਦਾ ਸੀਗਾ, ਉਦੋਂ ਮੇਰੀ 18,000 ਰੁਪਇਆ ਤਨਖਾਹ ਸੀਗੀ ਜੀ।
ਨਾਈਟ ਸ਼ਿਫਟ ਹੁੰਦੀ ਤੁਹਾਡੀ ਜਾਂ ਡੇ ਸ਼ਿਫਟ ਹੁੰਦੀ?
ਡੇ ਸ਼ਿਫਟ ਹੀ ਸੀਗੀ ਜੀ, ਸਵੇਰੇ 6:30 ਤੋਂ ਲੈ ਕੇ ਸ਼ਾਮੀ 6:30 ਤੱਕ ਸੀਗੀ। ਠੀਕ ਹੈ ਜੀ, ਹੁਣ ਮੈਂ 11 ਘੰਟੇ ਕੀਤੀ ਹੈ ਤੇ ਮੇਰੀ 16,000 ਰੁਪਇਆ ਤਨਖਾਹ ਹੈ।
ਪੁਲਿਸ ਕੰਪਲੇਂਟ ਕੋਈ ਕੀਤੀ ਤੁਸੀਂ ਹੁਣ ਤੱਕ?
ਹਾਂਜੀ ਭਾਜੀ, ਪੁਲਿਸ ਨੂੰ, ਹਾਂਜੀ, ਮੈਂ 112 ਤੇ ਫੋਨ ਕੀਤਾ ਸੀਗਾ ਜੀ, ਤੇ ਉਹ ਪੁਲਿਸ ਵਾਲਿਆਂ ਨਾਲ ਗੱਲ ਹੋਈ ਤੇ ਉਹ ਵੀ ਆਂਦੇ ਪਏ ਆ।
ਪੁਲਿਸ ਨੂੰ ਇਤਲਾਹ ਦਿੱਤੀ ਹੈ? ਜਿਹੜੀ ਧਮਕੀ ਵਾਲੀ ਤੁਸੀਂ ਗੱਲ ਦਾ ਜ਼ਿਕਰ ਕੀਤਾ, ਕੋਈ ਪ੍ਰੂਫ ਹੈਗਾ ਤੁਸੀਂ ਧਮਕੀ ਦਾ?
ਨਹੀਂ ਭਾਜੀ, ਮੇਰੇ ਕੋਲ ਉਸ ਚੀਜ਼ ਦਾ ਪ੍ਰੂਫ ਨਹੀਂ ਹੈਗਾ।
ਕਿਉਂਕਿ ਤੁਸੀਂ ਲਾਈਵ ਚੱਲ ਰਹੇ ਹੋ, ਤੁਸੀਂ ਕਹਿ ਰਹੇ ਹੋ ਧਮਕੀ ਦਿੱਤੀ ਹੈ, ਉਹ ਕਹਿੰਦੇ ਤੇ ਗੱਲਬਾਤ ਹੀ ਹੈ ਨਹੀਂ ਕੋਈ।
ਨਹੀਂ ਭਾਜੀ, ਉਸ ਚੀਜ਼ ਦਾ ਮੈਂ ਮੰਨਦਾ ਮੇਰੇ ਕੋਲ ਕੋਈ ਪ੍ਰੂਫ ਨਹੀਂ ਹੈਗਾ, ਕਿਉਂਕਿ ਮੇਰੇ ਕੋਲ ਆਈਫੋਨ ਹੈਗਾ ਜੀ। ਉਹ ਤੇ ਇਹਨਾਂ ਨੇ ਸਿੱਧਾ ਹੀ ਮੈਨੂੰ ਸਾਫ਼ ਕਿਹਾ ਹੈਗਾ ਕਿ ਜੋ ਹੁੰਦਾ ਤੁਹਾਡੇ ਤੋਂ ਕਰ ਲਓ, ਮੈਂ ਤੁਹਾਡੀ Salary ਨਹੀਂ ਦੇਣੀ। ਠੀਕ, ਸਾਫ਼ ਮੈਨੂੰ ਇਹਨਾਂ ਨੇ ਧਮਕੀ ਦਿੱਤੀ। ਭਾਜੀ, ਹੁਣ ਮੈਂ ਦੱਸੋ ਮੈਂ ਕਿੱਥੇ ਜਾਵਾਂ ਜੀ? ਮੈਂ ਆਪਣਾ ਘਰ ਵੀ ਚਲਾਉਣਾ ਜੀ।
ਤੁਹਾਡਾ ਨਾਮ ਕੀ ਹੈ?
ਮੇਰਾ ਜਸਵਿੰਦਰ ਸਿੰਘ ਹੈ ਜੀ।
ਜਸਵਿੰਦਰ ਜੀ, ਕਿਤੇ ਸਮਝਦੇ ਹੋ ਇਨਸਾਨੀਅਤ ਖਤਮ ਹੋ ਗਈ ਕਿ ਅਸੀਂ ਕਿਸੇ ਕੰਪਨੀ ਨੂੰ ਬਿਜ਼ਨਸ ਕਰਕੇ ਦੇ ਰਹੇ ਹਾਂ, ਅਸੀਂ EMPLOYE ਆ।
ਹਾਂਜੀ ਭਾਜੀ, ਮੈਂ ਕਹਿੰਦਾ,
ਕਹਿੰਦੇ EMPLOYE ਜਿਹੜੇ ਰੀੜ੍ਹ ਦੀ ਹੱਡੀ ਹੁੰਦੀ ਹੈ, ਕਿਸੇ ਵੀ ਕੰਪਨੀ ਨੂੰ ਚਲਾਉਣਾ ਹੈ ਵਰਕਰਾਂ ਤੇ ਡਿਪੈਂਡ ਕਰਦਾ, ਪਰ ਅੱਜ ਤੁਹਾਨੂੰ ਆ ਕੇ 7 ਮਹੀਨੇ ਕੰਮ ਕੀਤਾ, ਜੇ ਇੰਨੀ ਛੋਟੀ ਮੋਟੀ ਗਲਤੀ ਕੋਈ ਬੰਦਾ ਬਹਿ ਕੇ ਵੀ ਸੁਲਝਾ ਲੈਂਦਾ।
ਹਾਂਜੀ ਹਾਂਜੀ ਭਾਜੀ, ਮਤਲਬ ਇੱਕ ਆਪਾਂ ਦੇਖੇ EMPLOYE ਦੀ ਕੋਈ ਵੈਲਿਊ ਨਹੀਂ ਹੈਗੀ।
ਠੀਕ ਹੈ ਜੀ। ਮੈਨੇਜਰ ਕਿਉਂਕਿ ਇਹਨਾਂ ਦੇ ਉੱਤੇ ਮਾਲਕ ਜਿਹੜੇ ਹੈਗੇ ਉਹ ਬਾਹਰ ਨੇ, ਇਹਨੂੰ ਪਤਾ ਕਿ ਮੈਂ ਤੇ ਹੈਡ ਆਂ, ਮੇਰੀ ਧੌਂਸ ਚੱਲੇਗੀ ਇੱਥੇ, ਮੈਂ ਜੋ ਮਰਜ਼ੀ।
ਮਤਲਬ ਨਜਾਇਜ਼ ਫਾਇਦਾ ਉਠਾਉਣ ਦਾ ਚੱਕਰ 'ਚ।
ਹਾਂਜੀ, ਵੀ ਮੈਨੇਜਰ ਕਹਿੰਦਾ ਮੈਂ ਹੀ ਜੋ ਮਰਜ਼ੀ ਕਰ ਸਕਦਾ ਜੀ ਇੱਥੇ। ਉਹ ਜਦੋਂ ਮਰਜ਼ੀ ਆਉਂਦੇ ਨੇ, ਜਿਹਨੂੰ ਮਰਜ਼ੀ ਪੁੱਠਾ ਸਿੱਧਾ ਵੀ ਬੋਲ ਦਿੰਦੇ ਨੇ ਜੀ ਸਾਰਿਆਂ ਨੂੰ। ਦੇਖੋ ਜੀ, ਆਪਾਂ EMPLOYE ਆ, ਕੋਈ ਖਰੀਦ ਤੇ ਨਹੀਂ ਲਿਆ ਉਹਨਾਂ ਨੇ ਸਾਨੂੰ, ਠੀਕ ਹੈ ਜੀ। ਅਸੀਂ ਕੰਮ ਕਰਨ ਆਉਂਦੇ ਆ ਜੀ ਇੱਥੇ, ਪਰ ਕਿਸੇ ਨੂੰ EMPLOYE ਨੂੰ ਪੁੱਠਾ ਸਿੱਧਾ ਬੋਲਣਾ, ਉਹਨਾਂ ਨੂੰ ਧਮਕੀ।
ਹੋਰ ਕਿੰਨੇ ਕੁ ਵਰਕਰ ਜਿਹੜੇ ਕੰਮ ਕਰਦੇ ਇੱਥੇ?
ਇੱਥੇ 30 ਵਰਕਰ ਹੈਗੇ ਜੀ ਹੋਰ।
30 ਵਰਕਰ ਹੋਰ ਆ।
ਹਾਂਜੀ ਹਾਂਜੀ, ਇੱਕ ਮੁੰਡਾ ਹਿਮਾਚਲ ਦਾ ਸੀਗਾ ਜੀ, ਤੇ ਉਹ ਆਪਣੀ ਨੌਕਰੀ ਤੋਂ ਡਰਦਾ ਵਿਚਾਰਾ ਦੌੜ ਗਿਆ, ਕਿਉਂਕਿ ਉਹ ਕਹਿੰਦਾ ਮੈਂ ਬਾਈਟ ਨਹੀਂ ਦੇ ਸਕਦਾ, ਕਿਉਂਕਿ ਉਹਨੂੰ ਆਪਣੀ ਨੌਕਰੀ ਦਾ ਡਰ ਆ, ਕਿਉਂਕਿ ਉਹ ਪਰਦੇਸੀ ਹੈਗਾ ਜੀ, ਹਿਮਾਚਲ ਤੋਂ ਆਇਆ, ਠੀਕ ਹੈ ਜੀ।
ਕਿਸੇ ਨਾਲ ਹੋਰ ਵੀ ਇਦਾਂ ਦੀ ਗੱਲਬਾਤ ਹੋਈ ਹੈ?
ਪਰ ਮੈਂ ਭਾਜੀ ਇਸ ਚੀਜ਼ ਦਾ ਧੱਕਾ ਨਹੀਂ ਬਰਦਾਸ਼ਤ ਕਰ ਸਕਦਾ, ਕਿਉਂਕਿ ਮੇਰਾ ਘਰ ਮੇਰੇ ਸਿਰੋਂ ਚੱਲਦਾ ਭਾਜੀ। ਮੇਰੇ ਫਾਦਰ ਨਹੀਂ ਹੈਗੇ, ਠੀਕ ਹੈ ਜੀ, ਮੈਂ ਕਮਾਨਾ ਵਾਂ, ਠੀਕ ਹੈ। ਮੇਰੀ ਮੰਮੀ ਹੈਗੇ ਆ, ਉਹ ਵੀ ਬਿਮਾਰ ਆ ਭਾਜੀ, ਠੀਕ ਹੈ। ਤੇ ਮੈਂ ਚਾਹੁੰਦਾ ਕਿ ਮੈਨੂੰ ਮੇਰੇ ਸਿਰ ਤੇ ਹੀ ਹੈ ਭਾਜੀ।
ਮਤਲਬ ਸਾਰਾ ਘਰ ਦਾ ਖਰਚਾ ਤੁਹਾਡੇ ਤੇ ਡਿਪੈਂਡ ਆ, ਤੋਂ ਤੁਸੀਂ ਚਲਾਉਂਦੇ ਹੋ।
ਹਾਂਜੀ ਭਾਜੀ, ਅਗਰ ਮੈਨੂੰ Salary ਮਿਲਦੀ ਹੈ ਤੇ ਮੇਰੇ ਘਰ ਦਾ ਖਰਚਾ ਚੱਲਦਾ ਵਾ।
ਮੈਂ ਇਕੱਲੇ ਹੀ ਫੈਮਿਲੀ ਤੁਹਾਡੇ ਫਾਦਰ ਸਾਹਿਬ?
ਹਾਂਜੀ, ਮੈਂ ਇਕੱਲਾ ਹੀ ਆ ਜੀ। ਫਾਦਰ ਸਾਹਿਬ ਡੈਥ ਹੋ ਚੁੱਕੀ ਸੀ 2007 ਦੇ ਵਿੱਚ, ਠੀਕ ਹੈ ਜੀ। ਪਹਿਲਾਂ ਮੇਰੇ ਮਦਰ ਕੰਮ ਕਰਦੇ ਸੀਗੇ, ਹੁਣ ਉਹ ਬਜ਼ੁਰਗ ਹੋ ਗਏ ਨੇ, ਠੀਕ ਹੈ, ਓਲਡ ਹੋ ਗਏ ਨੇ। ਮੇਰੀ 25 ਸਾਲ ਉਮਰ ਹੈ ਭਾਜੀ, ਹੁਣ ਮੈਂ ਕੰਮ ਕਰਦਾ ਤੇ ਮੈਂ ਆਪਣੇ ਘਰ ਦਾ ਗੁਜ਼ਾਰਾ ਕਰਦਾ। ਜੇ ਮੈਨੂੰ ਤਨਖਾਹ ਨਹੀਂ ਦੇਣਗੇ ਭਾਜੀ, ਤੁਸੀਂ ਮੈਨੂੰ ਦੱਸ ਦਿਓ ਮੈਂ ਕਿੱਥੇ ਜਾਵਾਂ।
ਕੰਪਨੀ ਦਾ ਨਾਮ ਇੱਕ ਵਾਰੀ ਦੱਸ ਦਿਓ।
Web Booster ਨਾਮ ਹੈ ਜੀ, ਵੈਬ
ਕੀ
Web booster.
Booster.
ਲੋਕਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਇਸ ਕੰਪਨੀ ਬਾਰੇ?
ਮੈਂ ਅਸੀਂ ਇਹੀ ਦਿਆਂਗੇ ਕਿ ਭਾਜੀ ਪਲੀਜ਼ ਹੱਥ ਜੋੜ ਕੇ ਮੈਂ ਰਿਕੁਐਸਟ ਕਰਦਾ ਕਿ ਇਸ ਕੰਪਨੀ 'ਚ ਕਦੀ ਕੰਮ ਨਾ ਕਰੋ, ਕਿਉਂ ਤੁਹਾਡੀ ਕੋਈ ਵੈਲਿਊ ਨਹੀਂ ਹੈਗੀ ਇੱਥੇ, ਤੁਹਾਡੀ ਕੋਈ ਸੁਣਵਾਈ ਨਹੀਂ ਹੈਗੀ ਇੱਥੇ,
ਆ ਦੇਖੋ ਫੋਨ ਤੁਹਾਨੂੰ, ਦੇਖੋ ਦੁਬਾਰਾ ਤਾਂ ਨਹੀਂ ਆ ਗਿਆ?
ਠੀਕ ਹੈ ਜੀ।
ਠੀਕ ਹੈ, ਫੋਨ ਆਉਂਦਾ।
ਹੈਲੋ ਹੈਲੋ, ਹਾਂਜੀ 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 ਸਰ, ਉਹ ਮੀਡੀਆ ਵਾਲਿਆਂ ਨਾਲ ਬਾਈਟ ਕਰਦੇ ਪਏ ਸੀਗੇ ਜੀ, ਤੇ ਉਹ ਤਾਂ ਕਰਕੇ ਫੋਨ ਮੁੰਡੇ ਕੋਲ ਸੀਗਾ ਜੀ। ਹਾਂਜੀ ਹਾਂਜੀ ਸਰ ਜੀ, ਕਰ ਦਿਓ ਜੀ। ਭਾਈ ਇਹ ਪੁਲਿਸ ਵਾਲਿਆਂ ਦਾ ਫੋਨ ਸੀਗਾ, ਉਹਨਾਂ ਨੇ ਮਤਲਬ ਮੈਂ ਕਾਲ ਕੀਤੀ ਸੀ ਉਹ ਫੋਨ।
ਕੀ ਕਹਿ ਰਹੇ?